ਸੁਣ ਕੇ ਸਾਰੇ ਹੈਰਾਨ ਹੋ ਰਹੇ ਨੇ। ਤਾਜੀ ਤਾਜੀ ਬੜੀ ਵੱਡੀ ਤੇ ਰੌਚਕ ਖਬਰ ਹੈ। ਇੱਕ ਪੋਤੀ ਨੇ ਦਾਦੇ ਦੇ ਨੱਬੇ ਲੱਖ ਰੁਪਏ ਚੋਰੀ ਕਰ ਲਏ। ਕੁਝ ਦਿਨਾਂ ਦੇ ਵਿੱਚ ਹੀ ਵਿੱਚੋਂ ਅੱਠ ਲੱਖ ਰੁਪਏ ਉਹਨੇ ਖਰਚ ਦਿੱਤੇ ਤੇ ਫਿਰ ਫੜੀ ਗਈ। ਫੜੀ ਕਿਵੇਂ ਗਈ, ਪੈਸੇ ਕੱਢੇ ਕਿਵੇਂ, ਲਾਏ ਕਿਵੇਂ, ਪੂਰੀ ਕਹਾਣੀ ਤੁਹਾਨੂੰ ਦੱਸਣ ਲੱਗੇ ਆ। ਇਹ ਕਹਾਣੀ ਹੈ ਜੀ ਆਪਣੇ ਹੀ ਦੇਸ਼ ਦੀ, ਤਾਜ਼ਾ ਤਾਜ਼ਾ ਵਾਪਰੀ ਹੈ। ਇੱਕ ਪੋਤੀ ਜਿਹਦਾ ਨਾਂ ਪੂਜਾ ਹੈ। ਪੂਜਾ ਨੇ ਆਪਣੇ ਦਾਦੇ ਬਕਸੂ ਜਾਟ ਦੇ ਜ਼ਮੀਨ ਵੇਚ ਕੇ ਅਲਮਾਰੀ 'ਚ ਰੱਖੇ ਹੋਏ ਪੈਸਿਆਂ ਦੇ ਵਿੱਚੋਂ ਨੱਬੇ ਲੱਖ ਰੁਪਏ ਕੱਢ ਲਏ। ਰਾਜਸਥਾਨ ਦੇ ਭੀਲਵਾੜਾ ਦੇ ਪਿੰਡ ਹਰਨੀ ਦੀ ਇਹ ਘਟਨਾ ਹੈ ਜੀ। ਨੱਬੇ ਲੱਖ ਰੁਪਈਆ ਜਿਹੜਾ ਦਾਦੇ ਨੇ ਜ਼ਮੀਨ ਵੇਚ ਕੇ ਅਲਮਾਰੀ 'ਚ ਰੱਖਿਆ ਸੀ, ਪੋਤੀ ਨੇ ਕੱਢ ਲਿਆ। ਕੱਢ ਕੇ ਤੇ ਪੋਤੀ ਨੇ ਕੀ ਕੀਤਾ, ਆਪਣੇ ਦੋਸਤਾਂ ਦੇ ਨਾਲ ਰਲ ਕੇ ਨਾ ਲੱਖ ਰੁਪਏ ਦੀ ਤਾਂ ਇੱਕ ਪੁਰਾਣੀ ਕਾਰ ਲੈ ਲਈ ਤੇ ਇੱਕ ਲੱਖ ਰੁਪਈਆ ਖਾਟੂ ਸ਼ਾਮ ਮੰਦਰ ਨੂੰ ਦਾਨ ਦੇ ਦਿੱਤਾ ਤੇ ਫਿਰ ਆਪਣੇ ਦੋਸਤਾਂ ਨਾਲ ਬਣਾ ਕੇ ਜੋਟੀ ਟੀਮ ਤੇ ਉਹ ਤਾਂ ਭਾਈ ਕੁੱਲੂ ਮਨਾਲੀ ਘੁੰਮਣ ਚਲੀ ਗਈ। ਕਈ ਦਿਨ ਉੱਥੇ ਘੁੰਮਦੀ ਫਿਰੀ ਤੇ ਜਦੋਂ ਵਾਪਸ ਆਈ ਤੇ ਆਉਂਦਿਆਂ ਨੂੰ ਰੋਲਾ ਪਿਆ ਹੋਇਆ ਸੀ ਵੀ ਪੈਸੇ ਕੱਢੇ ਕਿੰਨੇ ਆ, ਪੈਸੇ ਗਏ ਕਿੱਥੇ ਆ। ਉਹਦੇ ਦਾਦੇ ਨੇ ਪੁਲਿਸ ਨੂੰ ਦਰਖਾਸਤ ਦਿੱਤੀ ਹੋਈ ਸੀ, ਪੁਲਿਸ ਵੀ ਛੱਛੋ ਪੰਚ ਸੀ, ਕਿਉਂਕਿ ਕਹਾਣੀ ਇਹ ਵਾਪਰੀ ਸੀ ਵੀ ਦਾਦੇ ਨੇ ਜਦੋਂ ਪੈਲੀ ਵੇਚ ਕੇ ਨੱਬੇ ਲੱਖ ਰੁਪਏ ਜਿਹੜੇ ਮਿਲੇ ਸੀ, ਉਹ ਜਿਹੜੀ ਅਲਮਾਰੀ 'ਚ ਰੱਖੇ ਸੀ, ਉਹ ਅਲਮਾਰੀ ਦੀ ਚਾਬੀ ਉਹ ਸਰਾਣੇ ਰੱਖ ਕੇ ਸੁੱਤਾ ਪਿਆ ਸੀ ਤੇ ਕਿਸੇ ਨੇ ਉਹਦੇ ਸਰਾਣਿਓਂ ਉਹ ਚਾਬੀ ਚੱਕੀ ਸੀ, ਅਲਮਾਰੀ ਖੋਲੀ ਸੀ, ਪੈਸੇ ਚੋਰੀ ਕਰਕੇ ਤੇ ਫੇਰ ਅਲਮਾਰੀ ਲੌਕ ਕਰ ਦਿੱਤੀ ਸੀ ਤੇ ਚਾਬੀ ਦਾਦੇ ਦੇ ਸਰਾਣੇ ਰੱਖਤੀ ਸੀ। ਫੇਰ ਕੀ ਹੋਇਆ, ਦਾਦੇ ਦਾ ਨਾਂ ਬਕਸੂ ਜਾਟ, ਪੋਤੀ ਦਾ ਨਾਂ ਪੂਜਾ ਚੌਧਰੀ। ਤੇ ਫਿਰ ਕੀ ਹੋਇਆ ਭਾਈ, ਪੈਸੇ ਉਹਨੇ ਚੋਰੀ ਕਰਕੇ ਤੇ ਆਪਣੇ ਦੋਸਤਾਂ ਦੇ ਨਾਲ ਸਲਾਹ ਕੀਤੀ। ਉਹ ਜਿਹੜੀ ਕੁੜੀ ਹੈ ਉਹ ਗਵਾਂਢ 'ਚ ਰਹਿੰਦੀ ਸੀ ਤੇ ਉਹ ਰਿਸ਼ਤੇ ਦੇ ਵਿੱਚੋਂ ਬਕਸੂ ਜਾਟ ਦੀ ਪੋਤੀ ਲੱਗਦੀ ਹੈ ਤੇ ਉਹਨੇ ਨੱਬੇ ਲੱਖ ਰੁਪਈਆ ਇੱਕ ਹੰਸਰਾਜ ਜਾਟ ਹੈ ਉਹਦੇ ਘਰੇ ਰੱਖ ਦਿੱਤਾ ਲਿਜਾ ਕੇ, ਤੇ ਦੋ ਨਾਲ ਰਲ ਗਏ ਸੁਰੇਸ਼ ਜਾਟ ਤੇ ਨਰੈਣ ਜਾਟ। ਤੇ ਉਹ ਭਾਈ ਫਿਰ ਸਕੀਮ ਬਣਾਈ ਉਹਨਾਂ ਨੇ, ਕਿਤੇ ਸੋਚਿਆ ਵੀ ਆਪਾਂ ਨਾ ਲੱਖ ਰੁਪਈਆ ਤਾਂ ਮੰਦਰ ਨੂੰ ਦਾਨ ਦੇ ਦਈਏ ਤਾਂ ਕਿ ਆਪਣੇ ਤੇ ਕਿਰਪਾ ਬਣੀ ਰਵੇ। ਤੇ ਜਿਵੇਂ ਬਹੁਤ ਸਾਰੇ ਲੋਕ ਭ੍ਰਿਸ਼ਟਾਚਾਰ ਕਰਦੇ ਆ, ਬੇਈਮਾਨੀ ਕਰਦੇ ਆ, ਝੂਠ ਬੋਲਦੇ ਆ, ਠੱਗੀਆਂ ਕਰਦੇ ਆ ਤੇ ਵਿੱਚੋਂ ਕੁਝ ਕੁ ਦਾਨ ਉਹ ਦੇ ਛੱਡਦੇ ਆ ਧਾਰਮਿਕ ਸਥਾਨਾਂ ਨੂੰ, ਤਾਂ ਕਿ ਉਹ ਸਮਝਦੇ ਆ ਵੀ ਐਦਾਂ ਸ਼ਾਇਦ ਰੱਬ ਨੂੰ ਬੁੱਧੂ ਬਣਾਇਆ ਜਾ ਸਕਦਾ। ਐਦਾਂ ਭਾਈ ਇਹਨਾਂ ਨੇ ਵੀ ਲੱਖ ਰੁਪਈਆ ਮੰਦਰ ਨੂੰ ਦਾਨ ਕਰਤਾ, ਇੱਕ ਲੱਖ ਦੀ ਕਾਰ ਲੈ ਲਈ, ਕਾਰ ਲੈ ਕੇ ਕੁੱਲੂ ਮਨਾਲੀ ਘੁੰਮਣ ਚਲੇ ਗਏ।
ਤੇ ਫਿਰ ਉਦੋਂ ਸਾਰੀ ਕਹਾਣੀ ਜਿਹੜੀ ਆ ਉਹ ਉੱਧੜ ਕੇ ਸਾਹਮਣੇ ਆ ਗਈ। ਉਦੋਂ ਸਾਰੀ ਪੋਲ ਖੁੱਲ੍ਹ ਗਈ ਜਦੋਂ ਇੱਕ ਤਾਂ ਮੰਦਰ ਦੇ ਵਿੱਚੋਂ ਅਨਾਉਂਸਮੈਂਟ, ਮੰਦਰ ਚੋਂ ਗੱਲ ਸਾਹਮਣੇ ਆ ਗਈ, ਤੇ ਦੂਜਾ ਜਿਹੜਾ ਹੈ ਪਤਾ ਚਰਚਾ ਚੱਲ ਪਈ ਵੀ ਇਹਦੇ ਕੋਲ, ਇਹ ਜਿਹੜੀ ਪੂਜਾ ਚੌਧਰੀ ਆ, ਗੁਆਂਢ 'ਚ ਰਹਿੰਦੀ ਪੋਤੀ ਲੱਗਦੀ ਆ ਬੰਦੇ ਦੀ, ਇਹਦੇ ਕੋਲ ਇੰਨੇ ਪੈਸੇ ਕਿਵੇਂ ਆ ਗਏ ਵੀ ਇਹ ਕਾਰ ਵੀ ਲਈ ਫਿਰਦੀ ਹੈ, ਇਹ ਘੁੰਮਣ ਵੀ ਤੁਰੀ ਫਿਰਦੀ ਹੈ। ਫੇਰ ਭਾਈ ਕੀ ਹੋਇਆ? ਫੇਰ ਪੁਲਿਸ ਨੇ ਸ਼ੱਕ ਹੋਇਆ, ਉਹਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਜਦੋਂ ਪੁਲਿਸ ਨੇ ਥੋੜੀ ਸਖਤੀ ਕੀਤੀ ਹੈ ਤੇ ਫੇਰ ਉਹ ਸਾਰਾ ਕੁਝ ਉਹ ਮੰਨ ਗਈ। ਤੇ ਹੁਣ ਪੁਲਿਸ ਨੇ ਇਹ ਪੋਤੀ ਜਿਹੜੀ ਆ ਪੂਜਾ, ਇਹਨੂੰ ਗ੍ਰਿਫਤਾਰ ਕਰ ਲਿਆ। ਨਾਲ ਇਹਦੇ ਸੁਰੇਸ਼ ਜਾਟ ਤੇ ਨਰੈਣ ਜਾਟ, ਇਹਦੇ ਦੋ ਦੋਸਤ ਨੇ ਜਿਹੜੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਤੇ ਪੁਲਿਸ ਨੇ ਬਿਆਸੀ ਲੱਖ ਰੁਪਈਆ ਇਹਨਾਂ ਤੋਂ, ਜਿੱਥੇ ਇਹਨਾਂ ਨੇ ਰੱਖਿਆ ਸੀ ਹੰਸਰਾਜ ਜਾਟ ਦੇ ਘਰ, ਉੱਥੋਂ ਬਰਾਮਦ ਕਰ ਲਿਆ। ਤੇ ਬਿਆਸੀ ਲੱਖ ਤਾਂ ਪੁਲਿਸ ਨੇ ਕਰ ਦਿੱਤਾ ਬਕਸੂ ਜਾਟ ਨੂੰ ਵਾਪਸ, ਜਿਹਦੇ ਪੈਸੇ ਚੋਰੀ ਹੋਏ ਸੀ। ਤੇ ਬਾਕੀ ਦੇ ਇਹ ਰਿਸ਼ਤੇ 'ਚ ਲੱਗਦੀ ਜਿਹੜੀ ਪੋਤੀ ਆ, ਅੱਠ ਲੱਖ ਰੁਪਈਆ ਇਹ ਥੋੜੇ ਕੁ ਦਿਨਾਂ ਦੇ ਵਿੱਚ ਉਹ ਫਿਰ ਇਹ ਤੋਂ ਚੱਲ ਚੁੱਲ ਗਿਆ। ਉਹ ਮੈਨੂੰ ਯਾਦ ਆਉਂਦੀ ਹੈ ਇੱਕ ਗੱਲ ਇੱਥੇ। ਇੱਕ ਵਾਰੀ ਨਾ ਸਾਡਾ ਇੱਕ ਮਿੱਤਰ ਹੈ, ਉਹ ਮਿੱਤਰ ਦਾ ਗਾਂਹ ਕੋਈ ਰਿਸ਼ਤੇਦਾਰ ਹੈ ਤੇ ਉਹ ਕਲੱਬ ਦਾ ਪ੍ਰਧਾਨ ਬਣ ਗਿਆ। ਤੇ ਕਲੱਬ ਨੂੰ ਸਰਕਾਰ ਵੱਲੋਂ ਖਰੇ ਪੰਜਾਹ ਹਜ਼ਾਰ ਕੇ ਸੱਠ ਹਜ਼ਾਰ ਰੁਪਈਆ ਮਿਲਿਆ। ਤੇ ਇੱਕ ਵਾਰੀ ਕਿਤੇ ਗੱਲ ਚੱਲੀ, ਉਹਨੂੰ ਪੁੱਛਿਆ ਗਿਆ ਵੀ ਭਾਈ ਸਾਹਿਬ, ਉਹ ਜਿਹੜੇ ਪੈਸੇ ਮਿਲੇ ਸੀ ਉਹ ਕਿੱਧਰ ਗਏ, ਕਲੱਬ ਨੂੰ ਮਿਲੇ ਸੀ ਜਿਹੜੇ? ਤਾਂ ਉਹ ਕਲੱਬ ਦਾ ਪ੍ਰਧਾਨ ਕਹਿੰਦਾ ਵੀ ਪੰਜ ਛੇ ਹਜ਼ਾਰ ਦੇ ਵੀ ਮੁੰਡਿਆਂ ਨੂੰ ਬੱਲੇ ਬੈਟ ਲੈ ਦਿੱਤੇ ਨੇ ਤੇ ਬਾਕੀ ਮੇਥੋਂ ਚੱਲ ਚੁੱਲ ਗਏ ਨੇ। ਐਦਾਂ ਹੀ ਇਹ ਕਹਾਣੀ ਵਾਪਰੀ ਹੈ। ਕੁੜੀ ਨੇ ਲੱਖ ਰੁਪਈਆ ਮੰਦਰ ਨੂੰ ਦਾਨ ਦਿੱਤਾ, ਲੱਖ ਦੀ ਕਾਰ ਲੈ ਲਈ, ਬਿਆਸੀ ਹਜ਼ਾਰ ਪੁਲਿਸ ਨੇ ਬਰਾਮਦ ਕਰ ਲਿਆ ਤੇ ਬਾਕੀ ਉਹ ਤੋਂ ਚੱਲ ਚੁੱਲ ਗਏ। ਹੁਣ ਉਹ ਕਿੱਥੇ ਚੱਲ ਚੁੱਲ ਗਏ? ਅਸਲ ਦੇ ਵਿੱਚ ਇਹ ਕਹਾਣੀ ਜਿੱਥੇ ਹਾਸੋਹੀਣੀ ਵੀ ਹੈ ਖਬਰ ਇਹ, ਉੱਥੇ ਨਾਲ ਇਹ ਸੋਚਣ ਵੀ ਲਾਉਂਦੀ ਹੈ ਵੀ ਇਤਬਾਰ ਕਿਹਦੇ ਤੇ ਕਰੋਗੇ ਹੁਣ, ਹੁਣ ਹੁਣ ਭਰੋਸਾ ਕਿਹਦੇ ਤੇ ਹੋਏਗਾ, ਹੁਣ ਵਿਸ਼ਵਾਸ ਕਿਹਦੇ ਤੇ ਹੋਏਗਾ? ਜਦੋਂ ਰਿਸ਼ਤੇ 'ਚ ਲੱਗਦੀ ਪੋਤੀ, ਜਿਹਦੇ ਤੇ ਸ਼ੱਕ ਹੀ ਨਹੀਂ ਕੀਤਾ ਜਾ ਸਕਦਾ ਸੀ, ਉਹ ਨੱਬੇ ਲੱਖ ਚੋਰੀ ਕਰਕੇ ਆਰਾਮ ਨਾਲ ਚੱਲਦੀ ਬਣੀ। ਔਰ ਜਦੋਂ ਉਹ ਬਕਸੂ ਜਾਟ, ਜਿਹਦੇ ਪੈਸੇ ਸੀ ਵਿਚਾਰੇ ਦੇ, ਥੋੜੀ ਜਿਹੀ ਜ਼ਮੀਨ ਵੇਚੀ ਸੀ ਉਹਨੇ, ਜਦੋਂ ਉਹ ਸੁੱਤਾ ਪਿਆ ਸੀ, ਆਪਦੇ ਜਾਣੇ ਤਾਂ ਉਹ ਚਾਬੀ ਸਰਾਣੇ ਰੱਖ ਕੇ ਪੈਂਦਾ ਸੀ ਵੀ ਮੈਂ ਭਾਈ ਮਤਲਬ ਪੂਰੀ ਧਿਆਨ ਰੱਖਣਾ, ਤੇ ਸਰਾਣੇ ਥੱਲਿਓਂ ਸੁੱਤੇ ਪਏ ਦੇ ਚਾਬੀ ਚੱਕ ਕੇ ਤੇ ਉਹ ਚੋਰੀ ਕਰਕੇ ਲੈ ਗਈ।
ਰਿਸ਼ਤਿਆਂ ਦੇ ਵਿੱਚ ਇਸ ਟਾਈਮ ਕੋਈ ਵਿਸ਼ਵਾਸ ਭਰੋਸਾ ਨਹੀਂ ਰਹਿ ਗਿਆ। ਪਤਾ ਨਹੀਂ ਸਵਾਰਥ ਪਿੱਛੇ ਕਦੋਂ ਕਿਹੜਾ ਰਿਸ਼ਤਾ ਕਿਹੜੇ ਟਾਈਮ ਕਿੱਧਰ ਚਲਾ ਜਾਵੇ। ਇੱਥੇ ਤਾਂ ਵੇਖਿਆ ਰਿਸ਼ਤੇ ਮਿੰਟੋ ਮਿੰਟੀ ਪਾਲਾ ਬਦਲ ਜਾਂਦੇ ਨੇ। ਪੈਸਾ ਧਨ ਯਾਰ ਇੰਨਾ ਜ਼ਿਆਦਾ ਦਿਮਾਗਾਂ ਤੇ ਹਾਵੀ ਹੋ ਗਿਆ, ਪੈਸਿਆਂ ਪਿੱਛੇ ਹੁਣ ਲੋਕੀ ਬਹੁਤ ਨੇੜਲੇ ਰਿਸ਼ਤਿਆਂ ਨੂੰ ਮਿੰਟ 'ਚ ਠੁੱਡ ਮਾਰਦੇ ਨੇ। ਮਿੰਟ 'ਚ ਹੀ ਇਧਰੋਂ ਰਿਸ਼ਤਾ ਤੋੜਿਆ, ਉਧਰ ਜੋੜਨ ਦੀ ਕੋਸ਼ਿਸ਼, ਉਧਰੋਂ ਤੋੜਿਆ, ਉਧਰ ਜੋੜਨ ਦੀ ਕੋਸ਼ਿਸ਼। ਮਤਲਬ ਰਿਸ਼ਤੇ ਨਾਤੇ ਹੁਣ ਕੋਈ ਅਰਥ ਨਹੀਂ ਰੱਖਦੇ। ਲੋਕਾਂ ਲਈ ਰਿਸ਼ਤੇ ਨਾਤੇ ਗਾਜਰ ਮੂਲੀ ਬਣ ਗਏ ਨੇ। ਹੁਣ ਤਾਂ ਬਸ ਪੈਸਾ ਹੀ ਪੂੰਜੀਵਾਦ 'ਚ ਮੁੱਖ ਹੋ ਗਿਆ। ਪੈਸੇ ਨਾਲ ਹੀ ਰਿਸ਼ਤੇ ਜੁੜਦੇ ਨੇ, ਪੈਸੇ ਨਾਲ ਹੀ ਰਿਸ਼ਤੇ ਟੁੱਟ ਜਾਂਦੇ ਨੇ। ਤੇ ਕੀ ਉਹ ਰਿਸ਼ਤੇ ਨੇ ਜਿਹੜੇ ਰਿਸ਼ਤੇ ਪੈਸੇ ਕਰਕੇ ਜੁੜਨ ਤੇ ਪੈਸੇ ਨਾ ਕਰਕੇ ਟੁੱਟ ਜਾਣ, ਪੈਸਾ ਹੀ ਰਿਸ਼ਤੇ ਦੀ ਮੁੱਖ ਕੜੀ ਬਣ ਜਾਏ, ਕੀ ਉਹ ਰਿਸ਼ਤੇ ਨੇ? ਉਹ ਰਿਸ਼ਤੇ ਨਹੀਂ ਹਨ। ਪਰ ਮੌਜੂਦਾ ਦੌਰ ਦੇ ਵਿੱਚ ਆਹੀ ਸਾਰਾ ਕੁਝ ਚੱਲ ਰਿਹਾ। ਔਰ ਦੁਬਾਰਾ ਫੇਰ ਮੈਂ ਤੁਹਾਨੂੰ ਸੁਣਾ ਦਿਆਂ, ਇਹ ਕਹਾਣੀ ਵਾਪਰੀ ਹੈ ਜੀ ਰਾਜਸਥਾਨ ਦੇ ਭੀਲਵਾੜਾ ਦੇ ਪਿੰਡ ਹਰਨੀ ਦੇ ਵਿੱਚ। ਇੱਕ ਬਕਸੂ ਜਾਟ ਨਾਂ ਦਾ ਇੱਕ ਬੰਦਾ, ਜਿਹਨੇ ਨੱਬੇ ਲੱਖ ਦੀ ਆਪਦੀ ਥੋੜੀ ਜੀ ਪੈਲੀ ਵੇਚੀ, ਪੈਸੇ ਲਿਆ ਕੇ ਅਲਮਾਰੀ 'ਚ ਰੱਖ ਤੇ ਗਾਂਹ ਕਿਤੇ ਹੋਰ ਲੈਣੀ ਸੀ। ਤਾਂ ਰਿਸ਼ਤੇ 'ਚ ਉਹਦੀ ਇੱਕ ਪੋਤੀ ਲੱਗਦੀ ਆ ਪੂਜਾ ਚੌਧਰੀ, ਉਹਨੂੰ ਪਤਾ ਲੱਗ ਗਿਆ। ਉਹਨੇ ਭਾਈ ਜਦੋਂ ਸਰਾਣੇ ਰੱਖ ਕੇ ਚਾਬੀ, ਤੇ ਉਹ ਦਾਦਾ ਬਕਸੂ ਜਾਟ ਜਿਹੜਾ ਉਹ ਸੁੱਤਾ ਪਿਆ ਸੀ, ਤੇ ਪੂਜਾ ਚੌਧਰੀ ਨੇ ਉਹਦੇ ਸਰਾਣਿਓਂ ਚਾਬੀ ਚੁੱਕੀ, ਅਲਮਾਰੀ ਖੋਲੀ, ਨੱਬੇ ਲੱਖ ਰੁਪਈਆ ਉੱਥੋਂ ਕੱਢਿਆ, ਉਡਾਇਆ। ਤੇ ਉਸ ਤੋਂ ਬਾਅਦ ਕੀ ਹੋਇਆ? ਲੱਖ ਰੁਪਈਆ ਉਸ ਬੀਬੀ ਰਾਣੀ ਨੇ ਖਾਟੂ ਸ਼ਾਮ ਜੀ ਮੰਦਰ ਨੂੰ ਦੇ ਦਿੱਤਾ, ਲੱਖ ਰੁਪਈਏ ਦੀ ਇੱਕ ਪੁਰਾਣੀ ਕਾਰ ਲੈ ਲਈ ਤੇ ਫਿਰ ਕੁੱਲੂ ਮਨਾਲੀ ਘੁੰਮਣ ਚਲੀ ਗਈ। ਤੇ ਫਿਰ ਇਹ ਜਦੋਂ ਸਾਰਾ ਕਿੱਸਾ ਪੁਲਿਸ ਦੇ ਕੋਲ ਗਿਆ, ਪੁਲਿਸ ਦਾ ਜਿਹੜਾ ਇੱਕ ਥਾਣੇਦਾਰ ਹੈ ਜਿਹਦਾ ਨਾਂ ਓਮ ਪ੍ਰਕਾਸ਼ ਗੋਰਾ ਹੈ, ਉਹਨੇ ਜਦੋਂ ਸਾਰੀ ਤਫਤੀਸ਼ ਕੀਤੀ ਹੈ, ਉਹਨਾਂ ਨੂੰ ਸ਼ੱਕ ਹੋ ਗਿਆ। ਸ਼ੱਕ ਹੋ ਗਿਆ ਤੇ ਜਦੋਂ ਇਹ ਕੁੜੀ ਤੋਂ ਪੁੱਛਗਿੱਛ ਕੀਤੀ ਤਾਂ ਕੁੜੀ ਫਿਰ ਸਾਰਾ ਕੁਝ ਮੰਨ ਗਈ ਹੈ। ਤੇ ਨਾਲ ਹੀ ਕੁੜੀ ਨੇ ਆਪਣੇ ਦੋ ਦੋਸਤ, ਇੱਕ ਸੁਰੇਸ਼ ਜਾਟ, ਇੱਕ ਨਰੈਣ ਜਾਟ, ਉਹ ਵੀ ਨਾਲ ਹੀ ਫੜਾ ਦਿੱਤੇ ਨੇ, ਕਿਉਂਕਿ ਉਹਨਾਂ ਨੇ ਰਲ ਕੇ ਸਾਰਾ ਕੁਝ ਕੀਤਾ ਸੀ। ਹੁਣ ਤੁਸੀਂ ਦੇਖੋ ਕਿਹੜਾ ਟਾਈਮ ਕੀ ਆ ਗਿਆ। ਵੈਸੇ ਤਾਂ ਪਹਿਲਾਂ ਬੜਾ ਕੁਝ ਚੱਲਦਾ ਰਿਹਾ, ਪਰ ਆ ਜਿਹੜੀ ਨਵੀਂ ਵਾਰਤਾ ਸਾਹਮਣੇ ਆਈ ਹੈ, ਇਹਨੇ ਬੜਾ ਕੁਝ ਸੋਚਣ ਲਾਇਆ। ਤੁਸੀਂ ਵੀ ਇਹ ਤੋਂ ਸਬਕ ਜ਼ਰੂਰ ਸਿੱਖਿਓ। ਦੇਖੋ, ਆਪਣੇ ਪੈਸੇ ਧੇਲੇ ਨੂੰ ਯਾਰ ਇਦਾਂ ਰੱਖਣਾ ਚਾਹੀਦਾ ਹੈ, ਘੱਟੋ ਘੱਟ ਇੰਨਾ ਭਰੋਸੇਯੋਗਤਾ ਰੱਖੋ ਕਿ ਹੁਣ ਕਿਸੇ ਤੇ ਯਕੀਨ ਨਹੀਂ ਰਹਿ ਗਿਆ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਮੇਰੇ ਨਾਲ ਕੈਮਰੇ ਤੇ ਇਨਸਾਫਪ੍ਰੀਤ ਸਿੰਘ। ਬਹੁਤ।